ਇੱਕ ਸੌ ਬਾਰਾਂ ਤੇ ਕਾਲ ਆਈ ਸੀ ਕਿ ਬੱਚਾ ਉੱਥੋਂ ਚੱਕਿਆ ਗਿਆ ਹੈ ਕਾਲੀ ਮਾਤਾ ਮੰਦਿਰ ਦੇ ਨੇੜੇ। ਹਿਊਮਨ ਇੰਟੈਲੀਜੈਂਸ ਤੇ ਕੰਮ ਕੀਤਾ ਤੇ ਇਹਦੇ 'ਚ ਦੋ ਬੰਦੇ ਅਰੈਸਟ ਹੋਏ ਆ। ਇਹਨਾਂ ਦਾ ਜਿਹੜਾ ਮੋਟਿਵ ਸੀਗਾ, ਜਿਹੜੇ ਦੋਸ਼ੀ ਇਹਨਾਂ 'ਚ ਹੈਗਾ ਪੱਪੂ, ਉਹਦੀ ਲੜਕੀ ਦੇ ਵਿਆਹ ਨੂੰ ਦਸ ਸਾਲ ਹੋ ਗਏ ਸੀ, ਬਟ ਬੱਚਾ ਕੋਈ ਨਹੀਂ ਸੀ। ਉਹਨੂੰ ਇਹ ਸੀਗਾ ਕਿ ਬੱਚਾ ਚੱਕ ਕੇ ਤੇ ਉੱਥੇ ਮੈਂ ਪ੍ਰੋਵਾਈਡ ਕਰਾ ਦੂੰਗਾ। ਨਾਲ ਜਿਹੜਾ ਬਿੱਟੂ ਸੀਗਾ, ਉਹਨੂੰ ਇਹਨੇ ਪੈਸਿਆਂ ਦਾ ਲਾਲਚ ਦਿੱਤਾ ਸੀ। ਸੀ ਪੰਦਰਾਂ ਤੇ ਸੋਲਾਂ ਫਰਵਰੀ ਦੀ ਦਰਮਿਆਨੀ ਰਾਤ ਨੂੰ ਇੱਕ ਬੱਚਾ ਚੁੱਕਿਆ ਗਿਆ ਸੀ। ਇੱਕ ਸੌ ਬਾਰਾਂ ਤੇ ਕਾਲ ਆਈ ਸੀ ਕਿ ਬੱਚਾ ਉੱਥੋਂ ਚੱਕਿਆ ਗਿਆ ਹੈ ਕਾਲੀ ਮਾਤਾ ਮੰਦਿਰ ਦੇ ਨੇੜੇ। ਸੋ ਉਹਦੇ ਤੇ ਐਕਸ਼ਨ ਕਰਦੇ ਹੋਏ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਉਸ ਤੋਂ ਬਾਅਦ ਅਸੀਂ ਟਰੇਸ ਆਊਟ ਕੀਤਾ। ਉਸ ਅ, ਦੀ ਲੜੀ ਵਿੱਚ ਇਹਨਾਂ ਦੇ ਬਿਆਨ ਲਿਖੇ ਗਏ। ਬਿਆਨ ਲਿਖ ਕੇ ਪਰਚਾ ਦਰਜ ਕੀਤਾ ਗਿਆ, ਐਫ ਆਈ ਆਰ ਨੰਬਰ ਬਾਰਾਂ ਲਾਹੌਰੀ ਗੇਟ ਥਾਣੇ ਦੀ, ਅੰਡਰ ਸੈਕਸ਼ਨ ਸਤਾਨਵੇਂ ਤੇ ਇੱਕ ਸੌ ਸੈਂਤੀ ਬੀ ਐਨ ਐਸ। ਇਹਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ under the supervision of S P City, D S P City one ਤੇ ਐਸਐਚਓ ਲਾਹੌਰੀ ਗੇਟ। ਇਹਨਾਂ ਨੇ ਜਦੋਂ ਇਹਦੇ ਤੇ ਕੰਮ ਕੀਤਾ, ਟੈਕਨੀਕਲ ਐਵੀਡੈਂਸ ਕਲੈਕਟ ਕੀਤਾ, ਇਨਫੋਰਮੇਸ਼ਨ ਇਕੱਠੀ ਕੀਤੀ ਤੇ ਹਿਊਮਨ ਇੰਟੈਲੀਜੈਂਸ ਤੇ ਕੰਮ ਕੀਤਾ, ਤੇ ਇਹਦੇ 'ਚ ਦੋ ਬੰਦੇ ਅਰੈਸਟ ਹੋਏ ਆ, ਬਿੱਟੂ ਪੁੱਤਰ ਰਾਮ ਸਿੰਘ ਤੇ ਪੱਪੂ ਪੁੱਤਰ ਜੰਗ। ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਗਿਆ ਤੇ ਬੱਚਾ ਰਿਕਵਰ ਹੋਇਆ, ਜਿਹੜਾ ਕਿ ਚਾਲੀ ਘੰਟੇ ਦੇ ਵਿੱਚ ਵਿੱਚ ਇਹਨਾਂ ਦੀ ਟੀਮ ਨੇ ਚੰਗਾ ਕੰਮ ਕਰਦੇ ਹੋਏ ਬੱਚੇ ਨੂੰ ਰਿਕਵਰ ਕੀਤਾ। ਇਹ ਵੀਰ ਹਕੀਕਤ ਰਾਏ ਸਕੂਲ ਦੀ ਬੈਕ ਸਾਈਡ ਤੋਂ ਰਿਕਵਰ ਹੋਇਆ ਬੱਚਾ। ਇਹਨਾਂ ਦਾ ਜਿਹੜਾ ਮੋਟਿਵ ਸੀਗਾ, ਜਿਹੜੇ ਦੋਸ਼ੀ ਇਹਨਾਂ 'ਚ ਹੈਗਾ ਪੱਪੂ, ਉਹਦੀ ਲੜਕੀ ਦੇ ਵਿਆਹ ਨੂੰ ਦਸ ਸਾਲ ਹੋ ਗਏ ਸੀ, ਬਟ ਬੱਚਾ ਕੋਈ ਨਹੀਂ ਸੀ। ਉਹਨੂੰ ਇਹ ਸੀਗਾ ਕਿ ਬੱਚਾ ਚੱਕ ਕੇ ਤੇ ਉੱਥੇ ਮੈਂ ਪ੍ਰੋਵਾਈਡ ਕਰਾ ਦੂੰਗਾ। ਨਾਲ ਜਿਹੜਾ ਬਿੱਟੂ ਸੀਗਾ, ਉਹਨੂੰ ਇਹਨੇ ਪੈਸਿਆਂ ਦਾ ਲਾਲਚ ਦਿੱਤਾ ਸੀ। ਅਰਾਊਂਡ ਪੰਜਾਹ ਕੁ ਹਜ਼ਾਰ ਇਹਨੇ ਕਿਹਾ ਸੀ ਮੈਂ ਤੈਨੂੰ ਦੇ ਦੂੰਗਾ ਜੇ ਤੂੰ ਬੱਚਾ ਕੋਈ ਚੱਕ ਕੇ ਲੈ ਆਉਂਦਾ। ਸੋ ਬਿੱਟੂ ਨਾਲ ਗਿਆ ਸੀ, ਬਿੱਟੂ ਨੇ ਹੀ ਇਹ ਬੱਚਾ ਚੱਕਿਆ ਸੀ ਪੱਪੂ ਦੇ ਨਾਲ। ਸੋ ਇਹ ਦੋਵੇਂ ਬੰਦੇ ਅਰੈਸਟ ਹੋ ਗਏ, ਬੱਚਾ ਰਿਕਵਰ ਹੋ ਗਿਆ। ਬੜਾ ਟਰੋਮਾ ਸੀਗਾ ਪੇਰੈਂਟਸ ਵਾਸਤੇ ਕਿ ਬੱਚਾ ਜਦੋਂ ਉਹਨਾਂ ਦਾ ਰਾਤ ਨੂੰ ਚੱਕਿਆ ਗਿਆ, ਸੁੱਤੇ ਹੋਏ ਸੀ, ਸੁਬਾਹ ਉੱਠ ਕੇ ਵੇਖਿਆ ਤਾਂ ਬੱਚਾ ਉੱਥੇ ਸੀਗਾ ਨਹੀਂ। ਸੋ ਇਹਦੇ 'ਚ ਚੰਗਾ ਕੰਮ ਕੀਤਾ ਪੁਲਿਸ ਨੇ, ਐਸਐਚਓ ਲਾਹੌਰੀ ਗੇਟ ਨੇ, ਅੰਡਰ ਦਾ ਸੁਪਰਵਿਜ਼ਨ ਆਫ, ਜਿਵੇਂ ਪਹਿਲਾਂ ਦੱਸਿਆ, ਸਿਟੀ ਵਨ ਡੀਐਸਪੀ ਤੇ ਐਸਪੀ ਸਿਟੀ ਸਰਫਰਾਜ਼। ਸੋ ਮੈਂ ਮੁਬਾਰਕਬਾਦ ਵੀ ਦਿੰਦਾ ਮਾਤਾ ਪਿਤਾ ਨੂੰ ਕਿ ਬੱਚਾ ਉਹਨਾਂ ਦਾ ਮਿਲ ਗਿਆ ਵਾਪਸ, ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਕਿ ਇੱਕ ਸੌ ਬਾਰਾਂ ਦੀ ਵੱਧ ਤੋਂ ਵੱਧ ਯੂਜ਼ ਕਰਨ, ਕਿਉਂਕਿ ਇਹ ਕੇਸ ਇੱਕ ਇਹੋ ਜਿਹਾ ਜਿਹਦੇ 'ਚ ਇੱਕ ਸੌ ਬਾਰਾਂ ਤੇ ਸਾਨੂੰ ਇਨਫੋਰਮੇਸ਼ਨ ਆਈ ਸੀ। ਸੋ ਨਾਲ ਦੀ ਨਾਲ ਹੀ ਉਹਦੇ 'ਤੇ ਕੰਮ ਕੀਤਾ ਗਿਆ ਤੇ ਬੱਚਾ ਇਹਨੂੰ ਰਿਕਵਰ ਕੀਤਾ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇਹ ਜਿਹੜੇ ਬਿੱਟੂ ਤੇ ਅ, ਪੱਪੂ, ਇਹ ਇੱਥੇ ਦੇ ਹੀ ਰਹਿਣ ਵਾਲੇ ਆ ਦੋਨੋਂ। ਇੱਕ ਸਰਹੰਦ ਰੋਡ ਰਹਿੰਦਾ ਹੈ ਬਿੱਟੂ, ਤੇ ਜਿਹੜਾ ਪੱਪੂ ਹੈ ਇਹ ਇੱਥੇ ਦਾ ਭਾਦਸੋਂ ਰੋਡ ਦਾ ਰਹਿਣ ਵਾਲਾ, ਬਟ ਇਹ ਹੁਣ ਇਹਨਾਂ ਦੀਆਂ ਝੁੱਗੀਆਂ ਹੈਗੀਆਂ, ਉਹ ਝੁੱਗੀਆਂ 'ਚ ਰਹਿੰਦੇ ਇੱਥੇ।
ਸਰ, ਇਹਨਾਂ ਦੇ ਕੰਸੈਪਟ ਵੀ ਕਿੱਦਾਂ ਹੈ ਬੱਚੇ ਚੱਕਣ ਕੀ? ਇਹ ਵੀ ਉੱਥੇ ਆਉਂਦੇ ਰਹਿੰਦੇ ਸੀ?
ਇਹ ਉੱਥੇ ਘੁੰਮਦੇ ਫਿਰਦੇ ਰਹਿੰਦੇ ਸੀ। ਪਹਿਲਾਂ ਰੈਕੀ ਵਗੈਰਾ ਕੀਤੀ, ਉਸ ਤੋਂ ਬਾਅਦ ਉੱਥੋਂ ਇਹਨਾਂ ਨੇ ਬੱਚਾ ਚੱਕਿਆ। ਇਹਨਾਂ ਨੂੰ ਪਤਾ ਸੀ ਕਿ ਉੱਥੇ ਬੱਚੇ ਆਪਣੇ ਮਾਂ ਪਿਓ ਨਾਲ ਸੌਂਦੇ ਫੁੱਟਪਾਥ ਤੇ, ਸੋ ਉੱਥੋਂ ਇਹਨਾਂ ਨੇ ਬੱਚਾ ਉੱਥੋਂ ਚੱਕਿਆ ਸੀ।
ਸਰ, ਹੋਰ ਵੀ ਕਈ ਬੱਚੇ ਹੈਗੇ ਜੋ ਛੋਟੇ ਛੋਟੇ, ਇਸ ਤੋਂ ਵੀ ਛੋਟੇ ਛੋਟੇ, ਉੱਥੇ ਫੁੱਟਪਾਥ ਤੇ ਸੌਂਦੇ ਆ।
ਹਾਂਜੀ, ਬਿਲਕੁਲ। ਸੋ ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ, ਡੀਸੀ ਸਾਹਿਬ ਦੇ ਨਾਲ ਟਾਈ ਅਪ ਕਰਕੇ ਜਿਹੜਾ ਰੈਣ ਬਸੇਰਾ ਬਣਿਆ ਹੋਇਆ ਉਹਦੇ ਵਿੱਚ ਇਹਨਾਂ ਨੂੰ ਸ਼ਿਫਟ ਕਰਾਂਗੇ। ਜੇ ਉੱਥੇ ਵੀ ਫੁੱਲ ਹੋ ਜਾਂਦਾ ਤੇ ਹੋਰ ਵੀ ਫੈਸਿਲਿਟੀਜ਼ ਆਪਾਂ ਲੱਭ ਕੇ ਤੇ ਉੱਥੇ ਉਹਨਾਂ ਨੂੰ ਸਾਰਿਆਂ ਨੂੰ ਸ਼ਿਫਟ ਕਰਾਂਗੇ। ਇਹਦੇ 'ਚ ਇੱਕ ਜ਼ਿਕਰਯੋਗ ਗੱਲ ਇਹ ਹੈ ਕਿ ਬਿੱਟੂ ਤੇ ਵੀ ਪਹਿਲਾਂ ਪਰਚਾ ਹੈਗਾ ਐਨ ਡੀ ਪੀ ਐਸ ਦਾ। ਸੋ ਉਹਦੇ 'ਚ ਉਹ ਵੀ ਅਸੀਂ ਸਾਰਾ ਚੈੱਕ ਕਰਦੇ ਹਾਂ ਜਿਹੜਾ ਪਿਛਲਾ ਪਰਚਾ, ਤੇ ਬਾਕੀ ਵੀ ਇਹਨਾਂ ਦੀਆਂ ਕਰੀ ਕ੍ਰਿਮੀਨਲ ਐਕਟੀਵਿਟੀਜ਼ ਨੇ, ਉਹ ਵੀ ਸਾਰੀਆਂ ਚੈੱਕ।
ਸਰ, ਇਹ ਦੋਨੋਂ ਇਕੱਠੇ ਕਿੱਦਾਂ ਹੋਏ, ਸੰਪਰਕ ਵਿੱਚ ਕਿੱਦਾਂ ਆਏ ਦੋਨੋਂ?
ਨਾਲ ਨਾਲ ਰਹਿੰਦੇ ਸੀ ਝੁੱਗੀਆਂ, ਜਿਵੇਂ ਮੈਂ ਕਿਹਾ ਕਿ ਸੇਮ ਉਹ ਝੁੱਗੀਆਂ ਹੈਗੀਆਂ ਇਹਨਾਂ ਦੀਆਂ, ਸੋ ਉੱਥੇ ਇਕੱਠੇ ਰਹਿੰਦੇ ਸੀ ਦੋਨੋਂ। ਉੱਥੇ ਇਹਨਾਂ ਨੇ ਬਹਿ ਕੇ ਸਲਾਹ ਕੀਤੀ ਹੈ।
ਜਿਵੇਂ ਕਿ ਤੁਸੀਂ ਦੱਸਿਆ ਵੀ ਤਕਰੀਬਨ ਚਾਲੀ ਘੰਟੇ ਬੱਚਾ ਇਹਨਾਂ ਕੋਲ ਰਿਹਾ, ਤੇ ਫਿਰ ਇਹਨੂੰ ਬੱਚੇ ਨੂੰ ਸੰਭਾਲਣ ਵਾਸਤੇ ਕੋਈ ਲੇਡੀ ਕੋਈ ਇਨਵੋਲਵ ਹੈ ਜਾਂ ਕੋਈ ਹੋਰ ਵੀ ਇਨਵੋਲਵ ਹੈ, ਵੀ ਕਿਵੇਂ ਸੰਭਾਲਿਆ ਉਹਨਾਂ ਨੇ?
ਇਹਨਾਂ ਨੇ ਆਪਣੀ ਬੇਟੀ ਜਿਹੜੀ ਸੀਗੀ ਉਹਨੂੰ ਨਾਲ ਬੁਲਾ ਲਿਆ ਸੀਗਾ, ਉਹਦੇ ਨਾਲ ਗੱਲਬਾਤ ਕਰਕੇ ਜਿਹਨੂੰ ਦੇਣਾ ਸੀ ਬੱਚਾ, ਸੋ ਉਹ ਸੰਭਾਲ ਕਰ ਰਹੀ ਸੀ ਬੱਚੇ ਦੀ ਉਸ ਵੇਲੇ ਚਾਲੀ ਘੰਟੇ ਤੱਕ।
ਉਹਦੀ ਇਨਵੋਲਵਮੈਂਟ ਕਿੰਨੀ ਕੁ ਹੈਗੀ ਹੈ ਜਾਂ ਉਹ ਕੀ ਸਟੇਟਸ ਹੈ?
ਉਹਨਾਂ ਨੂੰ ਉਹਨੂੰ ਇਹਨਾਂ ਨੇ ਇਹ ਨਹੀਂ ਸੀ ਦੱਸਿਆ ਕਿ ਬੱਚਾ ਕਿੱਥੋਂ ਆਇਆ ਜਾਂ ਕਿਵੇਂ ਆਇਆ। ਉਹਨਾਂ ਨੇ ਇਹ ਕਿਹਾ ਕਿ ਬੱਚਾ ਅਸੀਂ ਲੈ ਕੇ ਆਏ ਹਾਂ, ਤੂੰ ਸੰਭਾਲ ਲੈ ਇਹਨੂੰ ਥੋੜ੍ਹੀ ਦੇਰ। ਸੋ ਉਹਦੀ ਇਨਵੋਲਵਮੈਂਟ ਹਜੇ ਵੇਖਣੀ ਬਾਕੀ ਹੈ।
ਕੀ ਸਰ ਇਹ ਸਰ, ਇਹ ਜਿਹੜੇ ਇਹਨਾਂ ਦੀ ਬੇਟੀ ਹੈ, ਉਸ ਤੇ ਕੀ ਕਾਰਵਾਈ ਹੋਈ?
ਹਾਂ, ਉਹੀ ਮੈਂ ਕਹਿ ਰਿਹਾ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹਦਾ ਰੋਲ ਕੀ ਸੀਗਾ, ਉਹਨੂੰ ਪਤਾ ਸੀ ਇਸ ਬਾਰੇ ਜਾਂ ਨਹੀਂ ਪਤਾ ਸੀ। ਸੋ ਉਹ ਸਾਰਾ ਚੈੱਕ ਕਰਾਂਗੇ।
ਇਹ ਪਹਿਲੀ ਕੋਸ਼ਿਸ਼ ਸੀ ਜਾਂ ਇਹਨਾਂ ਨੇ ਹੋਰ ਵੀ ਕੋਈ ਬੱਚਾ ਚੱਕਣ ਦੀ ਕੋਸ਼ਿਸ਼ ਕੀਤੀ?
ਹਜੇ ਤੱਕ ਜਿਹੜੀ ਸਾਡੀ ਤਫਤੀਸ਼ ਹੈ ਉਹਦੇ ਮੁਤਾਬਕ ਪਹਿਲੀ ਸੀ।
ਪੱਪੂ ਦੇ ਖਿਲਾਫ ਵੀ ਕੋਈ ਪਰਚੇ ਪੁਰਚੇ ਹੈ ਸਰ?
ਨਹੀਂ, ਬਿੱਟੂ ਦਾ ਹੈਗਾ ਇੱਕ ਪਰਚਾ।